ਇੱਧਰ ਆ ਜਾਓ।
ਭਾਈ ਮੈਂ ਥੱਲੇ ਡਿੱਗ ਜਾਣਾ ਸੀ।
ਰਾਹੁਲ, ਇੱਧਰ ਗੁਰਦੁਆਰੇ।
ਹਾਂ, ਕਿੱਧਰ?
ਮੈਂ ਉੱਥੋਂ ਲੱਗ ਗਈ ਸੀ।
ਬਹੁਤ ਰਸ਼ ਆ ਇੱਧਰ। ਬਾਈ ਸ੍ਰੀ ਹੇਮਕੁੰਟ ਸਾਹਿਬ ਰਸਤੇ ਤੇ ਕਾਫੀ ਰਸ਼ ਆ, ਸੰਗਤ ਆ ਰਹੀ ਆ ਤੇ ਕੁਝ ਸੰਗਤ ਜਾ ਰਹੀ ਆ। ਤੇ ਗੁਰਦੁਆਰਾ ਜੋਸ਼ੀਮਠ ਸਾਹਿਬ ਪੰਜਾਬੀਆਂ ਦਾ ਹੜ੍ਹ ਆ, ਮਾਝੇ ਵਾਲਿਆਂ ਦਾ। ਅੰਮ੍ਰਿਤਸਰੀਏ ਭਾਊ ਜ਼ਿਆਦਾ ਟੱਕਰਦੇ ਆ। ਇੱਥੋਂ ਸਟਾਰਟ ਹੁੰਦਾ ਹੈ ਸਾਡੇ ਭਾਊਆਂ ਦਾ ਸਫ਼ਰ। ਤੇ ਆ ਬਾਬਾ ਜੀ ਬੈਠੇ ਅੰਮ੍ਰਿਤਸਰ ਤੋਂ ਆ।
ਗਾਂਹ ਕਰ ਉਹਨੇ
ਤੇ ਬਾਬਾ ਜੀ ਦਾ ਸੁਭਾਅ ਬਹੁਤ ਵਧੀਆ, ਬਹੁਤ ਨਿੱਘੇ ਸੁਭਾਅ ਦੇ ਆ, ਸਾਰਿਆਂ ਦੀ ਇੰਨੀ ਹੈਲਪ ਕਰਦੇ ਆ ਨਾ।
ਗਾਂਹ ਕਰੀ ਮਾੜੀ ਜੀ।
ਨਾਲੇ ਸਾਡੇ ਏਰੀਏ ਦਾ ਭਾਊ ਹੋਏ ਤੇ ਹਨਾ ਮਾੜਾ ਕਿੱਦਾਂ ਹੋ ਸਕਦਾ ਕੋਈ। ਤੇ ਲਾਈਕ ਕਰਿਆ ਕਰੋ ਮੇਰੇ ਭਰਾ ਸਾਰੇ ਜਾਣੇ।
ਜਾ ਹੁਣ ਖਾਓ ਜਾ ਕੇ ਘੰਟੇ ਦਾ।
ਉਹ ਚਾਬੀ ਕਿਹਦੇ ਕੋਲ ਆ?
ਕਿਹੜੀ?
ਉਹ ਕਮਰੇ ਵਾਲੇ ਕੋਲ ਚਾਬੀ
ਕਿਹੜਾ ਦੀ?
ਹਾਲ ਦੀ।
ਉਹ ਵੱਜਾ ਥੋੜੀ ਆ।
ਉਹ ਲੋਕ ਲੱਗਾ। ਅਸੀਂ ਦੇਖਦੇ ਹਾਂ ਜਾ ਕੇ ਆਪਣੇ ਰੂਮ 'ਚ। ਰੂਮ 'ਚ ਮਾਰਿਆ ਲੋਕ ਤੇ ਬਾਬਾ ਜੀ ਕੋਲ ਚਾਬੀ ਲੈ ਕੇ ਅਸੀਂ ਨਿਕਲਦੇ ਹਾਂ। ਵਾਹਿਗੁਰੂ। ਬਾਬਾ ਜੀ, ਸਿੰਘ ਸਾਹਿਬ, ਬਾਬਾ ਜੀ ਕਿੱਧਰ ਹੈ? ਹਾਂਜੀ, ਮਾਰੇ ਮਾਰੇ ਹਾਂ ਆਵਾਜ਼। ਤੇ ਪੌੜੀਆਂ ਉਤਰਦਿਆਂ ਸਾਰ ਬਈ ਲਾਈਕ ਕਰ ਦਿਆ ਕਰੋ ਮੇਰਾ ਭਰਾ। ਤੁਹਾਨੂੰ ਕੱਲ ਪਹਾੜੀ ਇਲਾਕੇ ਦਾ ਸਫ਼ਰ ਦਿਖਾਵਾਂਗੇ ਤੇ ਵੀਡੀਓ ਲਾਜ਼ਮੀ ਦੇਖਿਆ ਕਰੋ ਬਾਈ। ਵਲੋਗ ਜਿਹੜੇ ਪਏ ਆ ਇਹ ਹੇਮਕੁੰਟ ਸਾਹਿਬ ਦੇ ਯਾਤਰਾ ਦੇ, ਤੇ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜਾ ਕੇ, ਜਾ ਕੇ ਚੈੱਕ ਕਰੋ ਵੀਡੀਓ। ਵਲੋਗ ਪਾਏ ਨੇ ਦੋ, ਇੱਕ ਕੱਲ, ਇੱਕ ਪਰਸੋਂ ਦਾ, ਇੱਕ ਕੱਲ ਦਾ ਆ। ਅੱਜ ਦਾ ਹਜੇ ਅਪਲੋਡ ਕਰਨਾ ਮੇਰਾ ਭਰਾ। ਤੇ ਸਾਰੇ ਜਾਣੇ ਜਾ ਕੇ ਵਲੋਗ ਚੈੱਕ ਕਰੋ ਮੇਰਾ ਭਰਾ, ਤੇ ਵਲੋਗ ਲਾਜ਼ਮੀ ਪੂਰਾ ਵੇਖਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਯਾਰ ਕਿੱਦਾਂ ਦੇ ਕਿੱਦਾਂ ਦੀਆਂ ਵੀਡੀਓ ਬਣੀਆਂ ਹਨਾ, ਸਾਨੂੰ ਵੀ ਪਤਾ ਲੱਗੇ ਬਾਈ।
ਇੱਥੇ ਲਿਖਿਆ ਆ ਬਾਈ ਗੁਰਦੁਆਰਾ ਜੋਸ਼ੀ ਮਠ ਜਦੋਂ ਜਾਂਦੇ ਆ ਤੇ ਬਾਈ ਇਹਨਾਂ ਨੇ ਦੱਸਿਆ ਕਿ ਸਿੰਪਲ ਰੂਮ ਹੈਗਾ ਗਿਆਰਾਂ ਸੌ ਦਾ ਤੇ ਗੀਜ਼ਰ ਰੂਮ ਹੈਗਾ ਪੰਦਰਾਂ ਸੌ ਦਾ ਜੀ। ਤੇ ਆਪਾਂ ਨੂੰ ਤਾਂ ਹਾਲ ਮਿਲ ਗਿਆ ਫ੍ਰੀ ਵਾਲਾ, ਠੀਕ ਹੈ ਜੀ। ਆਪਾਂ ਫ੍ਰੀ ਵਾਲੇ 'ਚ ਰੁਕੇ ਆ। ਇੰਨੇ ਪੈਸੇ ਆ ਨਹੀਂ ਬਈ ਸਾਡੇ ਕੋਲ ਕਿ ਅਸੀਂ ਗਿਆਰਾਂ ਪੰਦਰਾਂ ਸੌ ਦੇ ਰੂਮ ਲੈ ਸਕੀਏ। ਹੁਣ ਅਸੀਂ ਉਡੀਕਣੇ ਆ ਚਾਬੀ, ਬਾਬਾ ਜੀ ਆਉਣ ਤੇ ਅਸੀਂ ਚਾਬੀ ਲੈ ਕੇ ਤੇ ਘੜੀ ਕਰੀਏ ਰੈਸਟ। ਤੇ ਬਈ ਵਲੋਗ ਲਾਜ਼ਮੀ ਵੀ ਚੈੱਕ ਕਰਿਆ ਕਰੋ। ਬਾਬਾ ਜੀ ਕਿੱਥੇ ਗਏ ਆ? ਕਿੱਥੇ ਗਏ ਉਸਤਾਦ ਜੀ?
ਮੈਨੂੰ ਨਹੀਂ ਪਤਾ। ਉਹ ਤੇ ਆ ਕਿੱਥੋਂ ਆ?
ਤੇ ਸਾਡੇ ਚੈਨਲ ਨਾਲ ਬਣੇ ਰਹੋ, ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਬਟ ਵਲੋਗ ਤੁਹਾਨੂੰ ਲਾਜ਼ਮੀ ਵੇਖਣਾ ਪਏਗਾ, ਵਲੋਗਾਂ ਵਿੱਚ ਤੁਹਾਨੂੰ ਸਾਰਿਆਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਇੱਦਾਂ ਲਾਈਵ ਕਰਕੇ ਤਾਂ ਫਿਰ ਸਾਨੂੰ ਵੀ ਕੋਈ ਪਤਾ ਨਹੀਂ ਲੱਗਣਾ ਹਨਾ, ਕਿਹੜਾ ਭਾਈ ਸਾਡਾ ਵਲੋਗ ਦੇਖਣ ਡਿਆ, ਕਿਹੜਾ ਨਹੀਂ। ਤੇ ਜਾ ਕੇ ਸਾਡੇ ਵਲੋਗ ਚੈੱਕ ਕਰੋ ਤੇ ਦਰਸ਼ਨ ਕਰੋ ਜਾ ਕੇ ਵਲੋਗਾਂ ਵਿੱਚ ਹੇਮਕੁੰਟ ਸਾਹਿਬ ਦੇ, ਨਾਲੇ ਲੋਕੇਸ਼ਨ ਦਾ ਪਤਾ ਲੱਗ ਜਾਂਦਾ ਆ ਹਨਾ, ਲੋਕੇਸ਼ਨ ਕਿੱਦਾਂ ਦੀ ਆ। ਤੇ ਬਈ ਮੈਂ ਫੇਰ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਲਾਈਵ 'ਚ, ਇਸ ਵਾਰ ਪਰਸੋਂ ਜਦੋਂ ਵੀ ਬਾਰਿਸ਼ ਹੁੰਦੀ ਆ ਨਾ ਮੇਰਾ ਬਾਈ, ਤੇ ਬਈ ਯਾਤਰਾ ਵਿੱਚ ਨਾ ਜਾਇਆ ਕਰੋ ਪਹਾੜੀ ਇਲਾਕੇ 'ਚ। ਉੱਥੇ ਬਾਰਿਸ਼ ਪੈਣ ਨਾਲ ਨਾ ਚਾਰ ਜਣਿਆਂ ਦੀ ਮੌਤ ਹੋ ਗਈ ਆ। ਇੱਕ ਤਾਂ ਗਲੇਸ਼ੀਅਰ ਹੀ ਤੇ ਬਾਰਿਸ਼ ਪੈਣ ਕਰਕੇ ਗਲੇਸ਼ੀਅਰ ਡਿੱਗ ਗਿਆ ਆ ਤੇ ਗਲੇਸ਼ੀਅਰ ਦੇ ਨੀਚੇ ਦੋ ਜਣੇ ਆ ਗਏ ਆ ਤੇ ਇੱਕ ਦੇ ਸਿਰ 'ਤੇ ਪਹਾੜ ਪਹਾੜੀ ਡਿੱਗ ਗਈ ਸੀ ਰਸਤੇ। ਉਹ ਵਿਚਾਰਾ ਦਰਸ਼ਨ ਕਰਕੇ ਆ ਗਿਆ ਤੇ ਆ ਕੇ ਸਾਹ ਸਾਹ ਲੈਣ ਡਿਆ ਸੀ ਪਹਾੜੀ ਦੇ ਥੱਲੇ ਤੇ ਉਹ ਸਿੱਧੀ ਉਹਦੇ ਸਿਰ 'ਤੇ ਡਿੱਗੀ। ਬਾਈ ਜੀ ਚਾਬੀ ਦੇ ਯਾਰ ਚਾਲੀ ਦੀ। ਹਾਂ, ਉੱਥੇ ਹੀ ਹੈ ਸਮਾਨ। ਮੈਂ ਦੇਖ ਰਿਹਾ, ਮੈਂ ਕਿਹਾ ਜੰਦਰਾ ਮਾਰਤਾ ਬਾਈ ਨੇ। ਤੁਸੀਂ ਚੈੱਕ ਨਹੀਂ ਕੀਤਾ ਸੀਗਾ? ਤੁਸੀਂ ਚੈੱਕ ਨਹੀਂ ਕੀਤਾ ਸੀਗਾ?
ਜੀ।
ਚੈੱਕ ਨਹੀਂ ਕੀਤਾ ਸੀਗਾ?
ਨਹੀਂ ਨਹੀਂ, ਬਾਬਾ ਜੀ ਨੇ ਬੰਦ ਕਰਾਇਆ।
ਅੱਛਾ ਚਲੋ, ਨਹੀਂ ਸਮਾਨ ਸਾਡਾ ਉੱਥੇ ਪਿਆ ਸੀਗਾ, ਤੁਹਾਨੂੰ ਦਿਖਾਉਂਦੇ ਹਾਂ ਆਪਣਾ।
ਕੰਬਲ ਹੀ ਲੈ ਜਾਂਦੇ ਆ ਨਾ।
ਕੰਬਲ ਉੱਥੇ ਹੀ ਆ।
ਉਹ ਰਾਤੀ ਠੰਡ ਲੱਗਦੀ ਸੀ।
ਤੁਹਾਨੂੰ ਲੱਗਦੀ ਸੀ?
ਤੇ ਰਾਤੀ ਤੁਹਾਨੂੰ
ਹੋ ਗਿਆ ਸੈੱਟ, ਕੋਈ ਨਾ ਲੈ ਲਾਂਗੇ। ਅਜੇ ਥੋੜੀ ਖੁੱਲਿਆ, ਸ਼ਾਮ ਨੂੰ ਚਾਹੇ ਸ਼ਾਮ ਨੂੰ ਲਾਵਾਂਗੇ। ਤੇ ਬਈ ਆਪਾਂ ਖੜੇ ਆ ਚਾਲੀ ਨੰਬਰ ਹਾਲ 'ਚ। ਹਾਲ ਹੀ ਬਈ ਮਿਲਿਆ ਆ, ਪੂਰੇ ਦਾ ਪੂਰਾ ਕਮਰਾ ਸਾਡਾ ਹੀ ਆ। ਤੇ ਆ ਬਾਈ ਦੀ ਜ਼ਿੰਮੇਵਾਰੀ ਆ ਥੋੜੀ ਰੂਮ ਦੇਣ ਦੀ। ਬਾਈ ਦਾ ਵੀ ਨੇਚਰ ਵਧੀਆ ਆ ਤੇ ਸਾਰੇ ਜਿੰਨੇ ਵੀ ਆਪਾਂ ਇੱਥੇ ਮੁਲਾਜ਼ਮ ਆ ਤੇ ਸਾਰੇ ਵਧੀਆ ਆ।
ਗਏ ਸੀ ਚਾਹ ਹੀ ਲਾਉਂਦੇ ਹਨਾ।
ਹੈਲੋ ਬਾਈ, ਕਿੱਦਾਂ? ਹਾਂ, ਹੁਣੇ ਤਾਂ ਚਾਹ ਪੀਤੀ ਆ ਬਾਈ।
ਚਾਹ ਲਾਣੀ ਸੀ ਹਨਾ। ਮੈਂ ਠੰਡਾ ਹੈ, ਠੰਡਾ ਲੱਗਦਾ।
ਜ਼ਿਆਦਾ ਚਾਹ ਪੀ ਪੀ ਕੇ ਬਾਅਦ ਚ ਫਿਰ ਇੱਥੇ ਪਾਣੀ ਦੀ ਕਮੀ ਆ, ਬਾਥਰੂਮ ਕਿੱਧਰ ਜਾਣਾ ਹੈ? ਤੇ ਇੱਥੋਂ ਕਮਰੇ 'ਚ ਬਈ ਲੋਕੇਸ਼ਨ ਕਾਫੀ ਵਧੀਆ ਲੱਭਦੀ ਆ, ਦੇਖ ਸਕਦੇ ਆ।
ਬਾਬਾ ਜੀ ਆਇਆ ਪਿਆ।
ਮੈਨੇਜਰ ਸਾਹਿਬ ਆ ਤੇ ਇੱਥੇ ਮੈਨੇਜਰ ਸਾਹਿਬ ਗੇੜਾ ਮਾਰਦੇ ਆ। ਓਏ ਬਾਬਾ ਜੀ।
ਤੁਸੀਂ ਵੀ ਬੰਦੇ ਅਹ, ਸਾਡੇ ਸਟਾਫ ਦੀ ਵੀਡੀਓ ਬਣਾਈ ਆ?
ਹਾਂਜੀ ਹਾਂਜੀ।
ਕੀ ਵੀਡੀਓ ਬਣਾਈ, ਦਿਖਾਣਾ ਮੈਨੂੰ ਇੱਕ ਮਿੰਟ।
ਕਿਹਦਾ?
ਤੁਸੀਂ ਬਣਾਈ ਵੀਡੀਓ?
ਕਾਹਦੀ?
ਉਹ ਕਿਸੇ ਮੁੰਡੇ ਦੀ ਬਣਾਈ ਆ, ਸਟਾਫ ਵਾਲਾ ਗੇਟ ਅੱਗੇ।